1 ਅਗਸਤ ਸ਼ੁੱਕਰਵਾਰ 10 ਵਜੇ ਸ਼ੁਰੂ ਹੋਏਗਾ, 2 ਵਜੇ ਤੱਕ। ਕੁੜੀਆਂ ਗਿੱਧਾ ਪਾਉਣਗੀਆਂ ਤੇ ਬੋਲੀਆਂ ਪਾਉਣਗੀਆਂ ਤੇ ਨੱਚਣਗੀਆਂ ਤੇ ਗਿੱਧਾ ਪਾਉਣਗੀਆਂ ਤੇ ਪੀਂਘਾਂ ਝੂਟਣਗੀਆਂ ਕਿ ਪੀਂਘ ਵੀ ਪਵੇਗੀ ਸਕੂਲ ਦੇ ਵਿੱਚ। ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਏਗਾ ਚੱਕ ਬੂਰ ਵਾਲੇ ਵਿੱਚ ਤੇ ਬਹੁਤ ਹੀ ਖੂਬਸੂਰਤ ਹੋਵੇਗਾ ਤੇ ਬਹੁਤ ਹੀ ਸੋਹਣਾ ਸਮਾਂ ਹੋਵੇਗਾ ਤੇ ਸਮਾਂ ਬਹੁਤ ਹੀ ਮਨਾਉਣਾ ਵੀ ਚਾਹੀਦਾ ਸੱਭਿਆਚਾਰਕ, ਕਿ ਪਿਛਲੇ ਜਦੋਂ ਰੀਤੀ ਰਿਵਾਜ ਹੁੰਦੇ ਸੀ ਬਹੁਤ ਹੀ ਪੁਰਾਣੇ, ਇਹ ਸਾਰੇ ਰਿਵਾਜ ਨੇ, ਇਹ ਕੋਈ ਅੱਜ ਦੇ ਨਵੇਂ ਰਿਵਾਜ ਨਹੀਂ, ਇਹ ਬਹੁਤ ਪੁਰਾਣੇ ਰਿਵਾਜ ਨੇ ਤੇ ਕਰਨੇ ਆਪਾਂ ਨੂੰ ਚਾਹੀਦੇ ਨੇ ਤੇ ਬਹੁਤ ਹੀ ਸੋਹਣੇ ਲੱਗਦੇ ਨੇ। ਤੇ ਜਦੋਂ ਸਾਉਣ ਦਾ ਮਹੀਨਾ ਚੜ੍ਹਦਾ ਤੇ ਸ਼ਿਵ ਤੇ ਪਾਰਵਤੀ ਦਾ ਵਿਆਹ ਵੀ ਹੁੰਦਾ ਏ। ਤੇ ਜਦੋਂ ਧੀਆਂ ਆਪਾਂ ਵਿਆਹ ਕਰਦੇ ਹਾਂ, ਸਾਉਣ ਦੇ ਮਹੀਨੇ ਪੇਕੇ ਆਉਂਦੀਆਂ ਨੇ। ਆਪਾਂ ਜਿਹਨੂੰ ਠੰਡਲੀ ਕਹਿੰਦੇ ਹਾਂ, ਸੀਤਲਾ ਮਾਤਾ ਨੂੰ ਠੰਡਲੀ, ਸੀਤਲਾ ਮਾਤਾ ਦੀ ਪੂਜਾ ਕਰਦੇ ਹਾਂ। ਮਟਕੀ ਆਪਾਂ ਨਹਿਰ ਵਿੱਚ ਤਾਰਦੇ ਹੁੰਦੇ ਸੀ, ਜਲ ਵਿੱਚ ਤਾਰਦੇ ਹੁੰਦੇ ਸੀ। ਤੇ ਹੁਣ ਕੁਛ ਦੇਰ 20 ਕੁ ਸਾਲ ਪਹਿਲੇ ਇਹ ਵਾਲਾ ਦੌਰ ਸੀਗਾ, ਅੱਜ ਹੁਣ ਨਵੇਂ ਕਲਚਰ ਆ ਗਏ ਤੇ ਨਵਾਂ ਹੀ ਪ੍ਰੋਗਰਾਮ ਆ ਗਿਆ। ਤੇ ਪਰ ਤੀਆਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ, ਸੀਤਲਾ ਜ਼ਰੂਰ ਠਾਰਨੀ ਚਾਹੀਦੀ ਏ। ਸੀਤਲਾ ਮਾਤਾ ਉਹਨੂੰ ਕਹਿੰਦੇ, ਸੀਤਲਾ ਜਿਹੜੀ ਠੰਡਲੀ ਹੁੰਦੀ ਹੈ। ਹਾਂਜੀ, ਸਾਰੇ ਤੁਸੀਂ ਪਹੁੰਚਣਾ ਤਿਆਰ ਹੋ ਕੇ ਕੱਲ੍ਹ ਨੂੰ 10 ਵਜੇ ਚੱਕ ਬੂਰ ਵਾਲੇ ਦੇ ਸਕੂਲ ਦੇ ਵਿੱਚ। ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੀ ਠੀਕ ਹੀ ਹੋਵੋਗੇ। ਹਾਂਜੀ, ਸਾਡੇ ਪਿੰਡ ਵਿੱਚ ਚੱਕ ਬੂਰ ਵਾਲੇ ਦੇ ਵਿੱਚ ਤਿਉਹਾਰ ਮਨਾਇਆ ਜਾ ਰਿਹਾ ਹੈ ਤੀਆਂ ਦਾ। ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਤੇ 10 ਵਜੇ ਸ਼ੁਰੂ ਹੋਵੇਗਾ, 2 ਵਜੇ ਤੱਕ ਚੱਲੇਗਾ ਤੇ ਬਹੁਤ ਹੀ ਵਧੀਆ ਖੂਬਸੂਰਤ ਮਨਾਇਆ ਜਾਏਗਾ। ਤੇ ਸੱਭਿਆਚਾਰਕ ਤੇ ਧੀਆਂ ਜਿਨ੍ਹਾਂ ਦੇ ਨਵੀਆਂ ਸ਼ਾਦੀਆਂ ਹੁੰਦੀਆਂ ਤੇ ਇਸ ਸਾਉਣ ਦੇ ਮਹੀਨੇ ਧੀਆਂ ਪੇਕੇ ਆਉਂਦੀਆਂ ਹੁੰਦੀਆਂ। ਤੇ ਪਹਿਲੇ ਦੇ ਜ਼ਮਾਨੇ ਵਿੱਚ ਤਾਂ ਧੀਆਂ ਜਦੋਂ ਨਵੇਂ ਵਿਆਹੇ ਜੋੜੇ ਕਿ ਪਹਿਲੇ ਪੀਂਘਾਂ ਵੀ ਲੈ ਕੇ ਆਉਂਦੇ ਹੁੰਦੇ ਸੀ। ਤੇ ਆਹ ਵਾਲਾ ਮਹੀਨਾ ਸਾਉਣ ਦਾ ਪਾਰਵਤੀ ਤੇ ਸ਼ਿਵ ਜੀ ਦੇ ਵਿਆਹ ਵੀ ਹੋਇਆ ਸੀਗਾ। ਇਸ ਤੋਂ ਬਾਅਦ ਸੀਤਲਾ ਮਾਤਾ ਜਿਹੜੀ ਹੁੰਦੀ ਏ, ਉਹ ਵੀ ਠਾਰਨੀ ਪੈਂਦੀ। ਸੀਤਲਾ ਮਾਤਾ ਮਟਕੀ ਨਹਿਰ ਦੇ ਵਿੱਚ ਜਾ ਕੇ ਤਾਰਨੀ ਹੁੰਦੀ ਏ ਕਿ ਆਹ ਮਹੀਨੇ ਟਿਕੜੇ ਬਣਦੇ ਹੁੰਦੇ ਸੀ ਤੇ ਸੀਤਲਾ ਮਾਤਾ ਠਾਰਦੇ ਹੁੰਦੇ ਸੀ। ਤੇ ਅੱਜ ਕੱਲ੍ਹ ਦੀ ਦੁਨੀਆ ਰੈਡੀਮੇਡ ਬਣ ਗਈ ਹੈ ਕਿ ਕੋਈ ਕੁਛ ਵੀ ਤਿਉਹਾਰ ਨਹੀਂ ਮਨਾਉਂਦੇ ਤੇ ਕੁਛ ਵੀ ਪਿਛਲਾ ਪੁਰਾਣਾ ਕਲਚਰ ਕੁਛ ਵੀ ਸਭ ਛੱਡੀ ਜਾਂਦੇ ਨੇ, ਪਰ ਮਨਾਉਣਾ ਚਾਹੀਦਾ ਹੈ, ਸੇਵਾ ਪੂਜਾ ਵੀ ਕਰਨੀ ਚਾਹੀਦੀ ਹੈ। ਤੇ ਕੱਲ੍ਹ ਨੂੰ ਜ਼ਰੂਰ ਪਹੁੰਚਿਓ ਜੀ ਤੀਆਂ ਦੇ ਤਿਉਹਾਰ 'ਤੇ। ਸੰਗਤ ਨੂੰ ਬੇਨਤੀ ਕਰਦੇ ਹਾਂ, ਧੀਆਂ ਨੂੰ ਬੇਨਤੀ ਕਰਦੇ ਹਾਂ ਕਿ ਤੀਆਂ ਦੇ ਤਿਉਹਾਰ 'ਤੇ ਤਿਆਰ ਹੋ ਕੇ ਜ਼ਰੂਰ ਪਹੁੰਚਿਓ ਜੀ। ਤੇ ਆਪਾਂ ਲਾਉਣੇ ਆ ਕੱਲ੍ਹ ਨੂੰ ਜੀ ਰੌਣਕਾਂ ਤੀਆਂ ਦੇ ਮੇਲੇ ਤੇ। ਧੰਨਵਾਦ ਜੀ। ਚੰਗਾ ਲੱਗਿਆ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਧੰਨਵਾਦ ਜੀ।